ਪੰਜਾਬੀਅਤ ਦੀ ਤੇ ਪੂਰੇ ਜਹਾਨ ਦੇ ਵਿੱਚ ਜਿਹੜੀ ਸਰਦਾਰੀ ਦੀ ਕਾਇਮ ਤੁਹਾਡੀ ਆਲਰੇਡੀ ਕੀਤੀ ਹੋਈ ਹੈ। ਤੇ ਉਹੀ ਸਰਦਾਰ ਕਹਿੰਦੇ ਹੁੰਦੇ ਆ, ਕਹਿੰਦੇ ਮੈਂ ਪੱਗ ਹਾਂ ਪੰਜਾਬ ਦੀ ਤੇ ਹੁੰਦੀ ਇੱਜ਼ਤਾਂ ਲਈ ਕੁਰਬਾਨ, ਮੈਨੂੰ ਬੰਨ੍ਹ ਦੇ ਪੁੱਤ ਪੰਜਾਬੀ ਤੇ ਤੁਰਦੇ ਹਿੱਕਾਂ ਤਾਣ, ਜਿਨ੍ਹਾਂ ਚਿਹਰਿਆਂ ਤੇ ਅਣਖਾਂ ਦੇ ਨੂਰ ਹੋਣਗੇ, ਪੱਗਾਂ ਉਹ ਬੰਨ੍ਹਦੇ ਜ਼ਰੂਰ ਹੋਣਗੇ, ਪੱਗਾਂ ਉਹ ਬੰਨ੍ਹਦੇ ਜ਼ਰੂਰ ਹੋਣਗੇ। ਸੋ ਮਲਕੀਤ ਸਿੰਘ ਰੌਣੀ ਜੀ, ਉਹਨਾਂ ਨੇ ਪੱਗ ਦੀ ਸਰਦਾਰੀ ਨੂੰ ਹਰੇਕ ਮੂਵੀ ਦੇ ਵਿੱਚ ਕਾਇਮ ਕੀਤਾ ਹੋਇਆ ਹੈਗਾ ਤੇ ਇਸ ਮੂਵੀ ਦੇ ਵਿੱਚ ਬਹੁਤ ਸੋਹਣਾ ਕਨਸੈਪਟ ਹੈਗਾ ਤੇ ਕੀ ਸਮਾਜ ਦੇ ਵਿੱਚ ਮਤਲਬ ਸੰਦੇਸ਼ ਮੂਵੀ ਦੇ ਵਿੱਚ ਬਹੁਤ ਸੋਹਣਾ ਸੀਗਾ ਤੇ ਆਡੀਅੰਸ ਜਿਹੜੀ ਯੂਥ ਨੂੰ ਸਪੈਸ਼ਲੀ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਭਾਈ, ਪੱਗਾਂ ਬਹੁਤ ਦੁਨੀਆ ਦੇ ਬੰਨੀਆਂ ਹੋਈਆਂ ਨੇ, ਬਹੁਤ ਚੰਗੀ ਗੱਲ ਹੈ, ਸਾਨੂੰ ਵੀ ਚੰਗੀ ਨਾਲ ਦੇਖਣ ਨੂੰ। ਸਾਨੂੰ ਫਿਲਮ ਇਹ ਅਹਿਸਾਸ ਕਰਾਉਂਦੀ ਹੈ, ਅਸੀਂ gurmukh ਫਿਲਮ ਦੀ ਗੱਲ ਕਰਦੇ ਹਾਂ ਖਾਸ ਕਰਕੇ ਜਿਹਦੀ ਆਪਾਂ ਗੱਲ ਕਰਨ ਲੱਗੇ ਹਾਂ, ਸਾਨੂੰ ਅਹਿਸਾਸ ਕਰਾਉਂਦੀ ਹੈ ਕਿ ਪੱਗ ਇੱਕ ਬਹੁਤ ਬੜੀ ਜ਼ਿੰਮੇਵਾਰੀ ਹੈ। ਤੁਸੀਂ ਇਹਨੂੰ ਐਵੇਂ 6-7 ਮੀਟਰ ਦਾ ਕੱਪੜਾ ਨਾ ਸਮਝੋ, ਇਹ ਤੁਹਾਡੇ ਸਿਰਾਂ ਤੇ ਜ਼ਿੰਮੇਵਾਰੀ ਹੈ।
ਡੈਫੀਨਿਟਲੀ।
ਪਰ ਬਸ ਅੱਜ ਉਸ ਜ਼ਿੰਮੇਵਾਰੀ ਨੂੰ ਕਿੰਨੇ ਕੁ ਲੋਕ ਓਟਦੇ ਨੇ, ਸਾਨੂੰ ਸ਼ਰਮ ਆਉਂਦੀ ਹੈ। ਕਈ ਵਾਰ ਸਾਡੇ ਲੋਕ ਪੱਗਾਂ ਬੰਨ੍ਹ ਕੇ ਪਬਲਿਕ ਪਲੇਸਿਸ ਤੇ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗੇ ਹੁੰਦੇ ਨੇ, ਇੱਕ ਦੂਜੇ ਦੀਆਂ ਪੱਗਾਂ ਲਾਹੁਣ ਲੱਗੇ ਹੁੰਦੇ ਨੇ। ਸੋ ਇਹ ਸਾਡੇ ਉਹਨਾਂ ਲੋਕਾਂ ਨੂੰ ਅਹਿਸਾਸ ਕਰਾਉਣ ਦਾ ਇੱਕ ਯਤਨ ਹੈ। ਸਾਡੇ ਪੰਜਾਬੀ ਰੰਗਮੰਚ ਦੇ ਤੇ ਪੰਜਾਬੀ ਸਿਨੇਮੇ ਦੇ ਬਹੁਤ ਹੀ ਪਿਆਰੇ ਰਾਈਟਰ ਪਾਲੀ ਭੁਪਿੰਦਰ, ਜਿਨ੍ਹਾਂ ਨੇ ਫਿਲਮ ਲਿਖੀ ਤੇ ਡਾਇਰੈਕਟ ਕੀਤੀ। ਸਾਡੇ ਇਸ ਫਿਲਮ ਦੇ ਪ੍ਰੋਡਿਊਸਰ ਸਾਹਿਬਾਨ ਆਹਲੂਵਾਲੀਆ ਸਾਹਿਬ, ਉਹਨਾਂ ਨੇ ਆਪ ਵੀ ਰੋਲ ਕੀਤਾ ਫਿਲਮ ਦੇ ਵਿੱਚ। ਹਾਲਾਂਕਿ ਜਿਹੜਾ ਬੰਦਾ ਪੈਸੇ ਲਾਉਂਦਾ ਹੈ, ਉਹ ਬੰਦੇ ਨੂੰ ਇਹ ਹੁੰਦਾ ਕਿ ਹੀਰੋ ਮੈਂ ਬਣਨਾ ਹੈ, ਪਰ ਦੇਖੋ ਸਾਡੇ ਬੰਦੇ ਨੇ ਵਿਲਨ ਦਾ ਰੋਲ ਕੀਤਾ, ਕਹਿੰਦਾ ਮੈਨੂੰ ਲੱਗਦਾ ਮੇਰਾ ਜਿਹੜਾ ਮੁਹਾਂਦਰਾ ਹੈ ਉਹ ਇਸ ਕਰੈਕਟਰ ਲਈ ਫਿੱਟ ਬਹਿੰਦਾ।
ਵਿਲਨ ਦੇ ਨਾਲ ਹੀ ਆ।
ਸੋ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ, ਹਰ ਬੰਦਾ ਆਪਣੇ ਸਾਧਨਾਂ ਨਾਲ ਪੈਸੇ ਕਮਾਉਂਦਾ ਹੈ। ਸੋ ਇੱਕ ਇਹੋ ਜਿਹੀ ਫਿਲਮ ਤੇ ਪੈਸੇ ਲਾਉਣੇ ਆਪਣੇ ਆਪ 'ਚ ਵੱਡੀ ਗੱਲ ਹੈ। ਸੋ ਮੈਂ ਸਾਰੀ ਟੀਮ ਦਾ ਧੰਨਵਾਦ ਕਰਦਾ ਜੀ, kableone ਦਾ ਬਹੁਤ ਧੰਨਵਾਦ ਹੈ। ਇਹਦੇ ਨਾਲ ਹੀ ਸਾਡੇ ਸਾਇਆ ਫਿਲਮ ਤੋਂ ਨੀਟੂ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਮਝਦਾ ਕਿ ਇਹ ਫਿਲਮ ਨਾ ਸਾਡੇ 'ਚ ਇਹ ਗੱਲ ਕਰਦੀ ਹੈ ਕਿ ਸਾਡਾ ਕਿਰਦਾਰ ਕਿੱਥੇ ਗਿਆ, ਜਿਹੜੇ ਕਿਰਦਾਰ ਲਈ ਅਸੀਂ ਪੰਜਾਬੀ ਜਾਂ ਸਰਦਾਰ ਲੋਕ ਪਛਾਣੇ ਜਾਂਦੇ ਸੀਗੇ। ਜਿਵੇਂ ਇਸ ਫਿਲਮ ਦੇ ਵਿੱਚ ਇੱਕ ਵੱਡੀ ਗੱਲ ਇਹ ਦਿਖਾਈ ਗਈ ਹੈ, ਨਹੀਂ ਆਮ ਫਿਲਮਾਂ 'ਚ ਕੀ ਹੁੰਦਾ ਹੈ, ਆਮ ਫਿਲਮਾਂ 'ਚ ਦਿਖਾਇਆ ਜਾਂਦਾ ਹੈ ਕਿ ਜਿਹੜਾ ਫਿਲਮ ਦਾ ਹੀਰੋ ਹੁੰਦਾ ਹੈ ਉਹ ਸੁਪਰਮੈਨ ਦਿਖਾਇਆ ਜਾਂਦਾ ਹੈ ਕਿ ਉਹਨੂੰ ਸਾਰਾ ਕੁਝ ਹੀ ਆਉਂਦਾ ਹੈ, ਉਹਨੂੰ ਡਾਂਸ ਕਰਨਾ ਵੀ ਆਉਂਦਾ ਹੈ, ਉਹਨੂੰ ਗਾਉਣਾ ਵੀ ਆਉਂਦਾ ਹੈ, ਉਹ 200 ਬੰਦੇ ਨੂੰ ਕੁੱਟ ਵੀ ਸਕਦਾ ਹੈ, ਉਹ ਆਹ ਵੀ ਕਰ ਸਕਦਾ ਹੈ।
ਯੈਸ।
ਪਰ ਸਾਡੀ ਫਿਲਮ ਦੇ ਵਿੱਚ ਕਮਾਲ ਦੀ ਗੱਲ, ਉਹ ਕਾਮਨ ਮੈਨ ਹੈ, ਆਮ ਇਨਸਾਨ ਹੈ, ਉਹ ਆਪਣੇ ਬੱਚੇ ਪਾਲਦਾ ਹੈ, ਉਹਨੂੰ ਡਰ ਵੀ ਲੱਗਦਾ ਹੈ ਜਿਵੇਂ ਆਮ ਬੰਦਾ ਡਰਦਾ ਹੈ, ਉਹਨੂੰ ਇਹ ਵੀ ਖਤਰਾ ਹੈ ਕਿ ਮੇਰੀ ਵਾਈਫ ਨੂੰ ਕੁਝ ਨਾ ਹੋ ਜਾਏ, ਉਹਨੂੰ ਵੀ ਖਤਰਾ ਮੇਰੀ ਧੀ ਨੂੰ ਕੁਝ ਨਾ ਹੋ ਜਾਏ। ਸੋ ਇਹ ਸਾਰੀਆਂ ਕਾਸਿਆਂ ਦੇ ਵਿੱਚ ਵਿਚਰਦਾ ਹੋਇਆ ਉਹਨੂੰ ਕਿਤੇ ਨਾ ਕਿਤੇ ਅਹਿਸਾਸ ਹੁੰਦਾ ਇਸ ਗੱਲ ਦਾ ਉਦੋਂ ਆ ਕੇ, ਜਦੋਂ ਇੱਕ ਦੂਜੀ ਸਟੇਟ ਦੀ ਕੁੜੀ ਇਹ ਕਹਿੰਦੀ ਆ ਕੇ ਕਿ ਮੈਨੂੰ ਤਾਂ ਮੇਰੀ ਮਾਂ ਨੇ ਇਹ ਕਿਹਾ ਸੀਗਾ ਵੀ ਜੇ ਤੈਨੂੰ ਕੋਈ ਪ੍ਰੋਬਲਮ ਹੋਵੇ ਉਸ ਸਟੇਟ ਦੇ ਵਿੱਚ, ਤੂੰ ਭੱਜ ਕੇ ਸਰਦਾਰ ਦੇ ਕੋਲ ਚਲੇ ਜਾਈਂ।
ਸਰਦਾਰ ਕੋਲੇ ਜਾਈ।
ਉਹਨੂੰ ਇਹ ਲੱਗਦੀ ਹੈ ਗੱਲ ਕਿ ਸਾਡੀ ਦੂਜੀਆਂ ਸਟੇਟਾਂ ਦੇ ਵਿੱਚ ਲੋਕਾਂ ਦਾ ਸਾਡੇ ਬਾਰੇ ਨਜ਼ਰੀਆ ਕੀ ਹੈ ਤੇ ਮੈਂ ਕੀ ਹਾਂ, ਕੀ ਮੈਂ ਹੈਗਾ ਉਹ।
ਹਾਂਜੀ, ਉਹ ਫਿਰ ਹਿੰਮਤ ਆਉਂਦੀ ਆ।
ਇਹ ਗੱਲ ਜਿਹੜਾ ਨਾ ਕਿਰਦਾਰ ਜਗਾਉਣਾ ਆਪਣੇ ਆਪ 'ਚ ਇਹ ਫਿਲਮ ਕੰਮ ਕਰਦੀ ਹੈ।
ਸੋ ਮੈਂ ਪ੍ਰਾਊਡ ਫੀਲ ਕਰਦਾ ਜੀ ਕਿ ਮੈਨੂੰ ਇਸ ਫਿਲਮ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ।
ਸੋ ਜ਼ਮੀਰ ਜਾਗਣ ਵਾਲੀ ਫਿਲਮ ਹੈਗੀ ਹੈ ਤੇ ਸਰ ਨੇ ਵੀ ਬਹੁਤ ਵਧੀਆ ਸੰਦੇਸ਼ ਦਿੱਤਾ ਹੈ ਕਿ ਪੱਗ ਦੀ ਜਿਹੜੀ ਹੈਗੀ ਹੈ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਕਿ ਇੱਕ ਕੱਪੜਾ ਨਹੀਂ ਹੈਗਾ ਤੇ ਇਹਦੀ ਰਿਸਪੌਂਸਿਬਿਲਟੀ ਅਗਰ ਲੋਕ, ਬਾਹਰਲੇ ਲੋਕ ਸਮਝਦੇ ਹੈਗੇ ਆ, ਹੋਰ ਸਟੇਟਾਂ ਦੇ ਲੋਕ ਸਮਝਦੇ ਆ ਕਿ ਇਹ ਬਹੁਤ ਮਤਲਬ ਗੁਰੂਆਂ ਪੀਰਾਂ ਨੇ ਜਿਹੜੀ ਸਾਡੀ ਸਿੱਖੀ ਨੂੰ ਆਪਣੀ ਮਿਸਾਲ ਦਿੱਤੀ ਹੈਗੀ ਆ, ਆਪਦੀ ਜਾਨਾਂ ਕੁਰਬਾਨ ਕੀਤੀਆਂ ਨੇ ਤੇ ਇਸ ਮੂਵੀ ਦੇ ਵਿੱਚ
ਜੀ। ਤੁਸੀਂ ਦੇਖੋ, ਗੁਰੂ ਤੇਗ ਬਹਾਦਰ ਜੀ, ਜਿਹਦੇ ਲਈ ਚਾਂਦਨੀ ਚੌਕ ਮਸ਼ਹੂਰ ਅੱਜ, ਹਿੰਦ ਦੀ ਚਾਦਰ ਜਿਹਨਾਂ ਨੂੰ ਕਿਹਾ ਗਿਆ ਹੈ, ਮਤਲਬ ਜਦੋਂ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਗੁਰੂ ਗੋਬਿੰਦ ਸਿੰਘ ਜਦੋਂ ਖਾਲਸਾ ਸਾਜਿਆ, ਸਭ ਤੋਂ ਵੱਡੀ ਗੱਲ ਇਹ ਸੀ ਵੀ ਸਾਡਾ ਬੰਦਾ ਤਾਂ ਲੱਖਾਂ ਕਰੋੜਾਂ 'ਚ ਖੜਾ ਪਛਾਣਿਆ ਜਾਊਗਾ ਵੀ ਇਹ ਸਾਡਾ ਬੰਦਾ ਹੈ, ਉਹ ਸਿਰ ਝੁਕਾ ਕੇ ਨਹੀਂ ਖੜ ਸਕਦਾ ਵੀ ਜ਼ੁਲਮ ਹੋ ਰਿਹਾ।
ਹਾਂਜੀ। ਹਾਂਜੀ।
ਸੋ ਇਹ ਸਾਨੂੰ ਯਾਦ ਕਰਾਉਂਦੀ ਹੈ ਚੀਜ਼, ਇਹ ਸਾਡਾ ਇਤਿਹਾਸ ਯਾਦ ਕਰਾਉਂਦੀ ਹੈ।
ਸੋ ਇਤਿਹਾਸਿਕ ਜਿਹੜੀ ਯਾਦਾਂ ਦੇ ਨਾਲ ਜੁੜੀ ਹੋਈ ਜਿਹੜੀ ਸਾਡੀ ਇਹ ਫਿਲਮ ਹੈਗੀ ਆ gurmukh, ਤੇ ਸਾਰਿਆਂ ਨੂੰ ਸਾਡੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਜਿਹੜੀਆਂ ਸਾਡੀ ਫਿਲਮਾਂ, ਜਿਹੜੇ ਵੀ ਅੱਜ ਕੱਲ੍ਹ ਹਥਿਆਰਾਂ ਦਾ ਯੁੱਗ ਨਹੀਂ, ਵਿਚਾਰਾਂ ਦਾ ਯੁੱਗ ਹੈ, ਤੇ ਅੱਛੇ ਵਿਚਾਰ ਸਾਡੇ ਸਾਹਮਣੇ ਪੇਸ਼ ਕਰਦੀ ਹੈ, ਸਾਂਝਾ ਕਰਦੀ ਹੈ, ਤੇ ਚਾਹੇ ਉਹ ਯੂਥ ਹੈ, ਚਾਹੇ ਸੀਨੀਅਰ ਸਿਟੀਜ਼ਨਸ ਹੈਗੇ ਆ, ਤੁਹਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਸਿਨੇਮਾ ਘਰਾਂ ਦੇ ਵਿੱਚ ਆਉਣਾ ਚਾਹੀਦਾ।
ਜੀ।
ਪਲੱਸ ਕਿ OTT ਤੇ ਆ ਰਹੀ ਹੈ ਇਹ ਮੂਵੀ, ਤੇ ਉੱਥੇ ਵੀ ਸਾਨੂੰ ਮਤਲਬ ਸਪੈਸ਼ਲੀ ਰਿਸਪੌਂਸ ਵੱਡਾ ਦੇਣਾ ਚਾਹੀਦਾ ਤਾਂ ਜੋ ਇਹ ਜਿਹੀਆਂ ਮੂਵੀਜ਼।
ਵੱਡੀ ਗੱਲ ਇਹ ਹੈ ਜੀ, ਇਹ ਫਿਲਮ 11 ਲੈਂਗੁਏਜ 'ਚ ਰਿਲੀਜ਼ ਹੋ ਰਹੀ ਹੈ।
ਕਿਆ ਬਾਤ ਹੈ ਜੀ।
ਪੰਜਾਬੀ ਦੀ ਪਹਿਲੀ ਫਿਲਮ ਹੈ ਜਿਹੜੀ 11 ਭਾਸ਼ਾਵਾਂ 'ਚ ਰਿਲੀਜ਼ ਹੋਊਗੀ। ਸਾਡੀ ਸਟੇਟ ਦੇ ਨਾਲ ਦੂਜੀਆਂ ਭਾਸ਼ਾਵਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਦਾ ਕਲਚਰ ਕੀ, ਇਹਨਾਂ ਦੀ ਵਿਰਸਾ ਵਿਰਾਸਤ ਕੀ ਹੈ। ਇਸ ਲਈ ਸਾਡੇ ਲਈ ਵੱਡੀ ਗੱਲ।
ਸੋ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੀ ਪੰਜਾਬੀ ਫਿਲਮ 11 ਲੈਂਗੁਏਜ ਦੇ ਵਿੱਚ ਆ ਰਹੀ ਹੈਗੀ ਹੈ ਤੇ ਸਾਨੂੰ ਵੀ ਉੱਦਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਕੰਮ ਕਰ ਰਹੇ ਹੋ ਤੇ ਇੱਕ ਆਰਟਿਸਟ ਹੁੰਦਾ ਨਾ ਕਿ ਹਰੇਕ ਤਰੀਕੇ ਨਾਲ ਸਮਾਜ ਦੇ ਵਿੱਚ ਯੋਗਦਾਨ ਦਿੰਦਾ, ਤੇ ਤੁਸੀਂ ਬਹੁਤ ਵਧੀਆ ਦੇ ਰਹੇ ਹੋ।
ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ ਤੁਹਾਡਾ। ਤੁਸੀਂ ਦੇਖਦੇ ਹੋ ਜੀ ਤਾਂ ਕਰਦੇ ਹਾਂ। ਬਹੁਤ ਮਿਹਰਬਾਨੀ।
Thank you so much.